ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ਾਂ ਵਿੱਚ ਬੈਠੇ S S.Siddqui ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਤੁਹਾਡਾ ਆਪਣਾ suba singh siddqui। ਦੋਸਤੋ, ਨਵੰਬਰ 2023 ਦੇ ਵਿੱਚ ਬੇਟੇ ਦੀ ਸ਼ਾਦੀ ਕੀਤੀ ਹੈ। ਪਰਮਾਤਮਾ ਨੇ ਖੁਸ਼ੀਆਂ ਬਖਸ਼ਿਸ਼ ਕੀਤੀਆਂ ਨੇ, ਸਾਨੂੰ ਵੀ lohrhi ਵੰਡਣ ਦਾ ਮੌਕਾ ਮਿਲਿਆ ਹੈ। ਅਰਦਾਸ ਕਰਦੇ ਹਾਂ ਕਿ ਅਕਾਲ ਪੁਰਖ ਵਾਹਿਗੁਰੂ ਇੱਦਾਂ ਦੀਆਂ ਖੁਸ਼ੀਆਂ ਹਰ ਇੱਕ ਨੂੰ ਬਖਸ਼ੇ, ਸਭ ਨੂੰ ਰੰਗ ਭਾਗ ਲਾਵੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਇੱਦਾਂ ਦੀਆਂ ਖੁਸ਼ੀਆਂ ਤੋਂ ਕੋਈ ਵੀ ਵਾਂਝਾ ਨਾ ਰਹੇ। ਆ ਸਾਰੇ ਗਰਮਾ ਗਰਮ ਚਾਹ ਪੀ ਰਹੇ ਆ। ਚਾਹ ਪੀ ਕੇ ਦੋਸਤੋ lohrhi ਦੀ ਤਿਆਰੀ ਚੱਲ ਪੈਣੀ ਆ ਹੁਣ। ਆ ਲਓ ਜੀ, lohrhi ਦੀ ਤਿਆਰੀ ਚੱਲ ਪਈ ਆ। ਭੈਣਾਂ ਪਰਾਂਤਾਂ ਦੇ ਵਿੱਚ ਮੂੰਗਫਲੀ ਪਾ ਰਹੀਆਂ।
ਪਾਈਏ ਬਸ।
ਐਵੇਂ ਹੀ ਪਾਈ ਜਾਂਦੇ ਆ ਇਹ ਤਾਂ।
ਪਾ ਲਈਏ? ਇੱਕ ਮਿੰਟ ਲਾਓ।
ਮੈਂ ਕਿਹਾ ਖਿੱਲਰ ਨਾ।
ਹੈਗੀ ਬੇਬੇ। ਮੈਂ ਕਹਤਾ ਸੀ, ਮੈਂ ਕਿਹਾ ਦਾਦੇ ਨੂੰ ਭੇਜਣਾ ਆਪਦੀਆਂ ਪੋਤੀਆਂ।
ਬਸ ਚਾਚੀ।
ਲਓ ਜੀ, ਸਭ ਤਿਆਰੀ ਹੋ ਗਈ ਹੈ। ਬੀਬੀਆਂ ਭੈਣਾਂ ਨੇ ਮੂੰਗਫਲੀ ਵਾਲੀਆਂ ਪਰਾਤਾਂ ਸਿਰਾਂ 'ਤੇ ਰੱਖ ਲਈਆਂ ਤੇ ਇਹਨਾਂ ਨੇ ਹੁਣ lohrhi ਵੰਡਣ ਜਾਣਾ ਹੈ। ਸਾਰੀਆਂ ਕਿੰਨੀਆਂ ਖੁਸ਼ ਨਜ਼ਰ ਆ ਰਹੀਆਂ ਯਾਰ। lohrhi ਵੰਡਣ ਦਾ ਚਾਅ ਹੀ ਬੜਾ ਹੁੰਦਾ ਭਰਾਵੋ। ਪਰਮਾਤਮਾ ਹਰ ਇੱਕ ਨੂੰ ਖੁਸ਼ੀਆਂ ਬਖਸ਼ੇ, ਸਭ ਨੂੰ ਤੰਦਰੁਸਤੀਆਂ ਬਖਸ਼ੇ। ਲਓ ਜੀ, ਹੁਣ ਇਹ lohrhi ਵੰਡਣ ਜਾ ਰਹੀਆਂ।
ਯਾਰ ਇੱਥੋਂ ਤੱਕ ਹੈ।
ਚੱਲ ਤੂੰ ਤਾਂ ਆ ਜਾ, ਨਹੀਂ ਨਾ ਕਰੂੰ, ਤਾਂ ਆ ਜਾ। ਚਲੋ ਆ ਜਾਓ।
ਧਿਆਨ ਨਾਲ ਲੈ ਕੇ ਨਾ ਜਾਓ।
ਚਲੋ ਤੁਰਿਆ ਹੁਣ ਸਲੋ।
ਸਲੋ ਨਹੀਂ, ਅਸੀਂ ਫਾਸਟ ਹੀ ਆ। ਸਲੋ ਮੋਸ਼ਨ ਤੁਸੀਂ ਬਣਾਓ ਨਾ। ਬਾਏ, ਫੇਰ ਚਾਹ ਬਣਾ ਕੇ ਰੱਖੋ ਜੀ, ਠੀਕ ਆ।
ਹਮ।